कल शनिवार को सुबह 11 बजे भगवान भोलेनाथ गुप्तदान महाकल्याण सुख भगवान 50 रुपए और गुप्तदान महाकल्याण 50 रुपए, 51 ਰੁਪਏ ਗੁਪਤਦਾਨ ਮਹਾਕਲਿਆਣ ਸੁਖ ਰੱਖੇ ਭਗਵਾਨ।
ਨਾਲੇ ਜਦੋਂ ਰਾਮਲੀਲਾ ਵਾਲੇ ਹੋਏ ਫਿਰ ਆਪੀ ਘੈਂਟ ਰਹੇ ਜੀ।
ਓਮ ਨਮः ਸ਼ਿਵਾਏ ਸਵਾਹਾ। ਓਮ ਨਮः ਸ਼ਿਵਾਏ ਸਵਾਹਾ।
ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
ਓਮ ਨਮः ਸ਼ਿਵਾਏ ਸਵਾਹਾ। ਓਮ ਨਮः ਸ਼ਿਵਾਏ ਸਵਾਹਾ। ਓਮ ਨਮः ਸ਼ਿਵਾਏ ਸਵਾਹਾ।
ਸ਼ਿਵਰਾਤਰੀ ਦੇ ਪਾਵਨ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਹਰ ਇੱਕ ਵਿਅਕਤੀ ਨੂੰ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦੀ ਹਾਂ ਔਰ ਆਸ ਕਰਦੀ ਹਾਂ ਕਿ ਭੋਲੇ ਬਾਬਾ ਜੀ ਦੀ ਇਸੇ ਤਰੀਕੇ ਜਿਹੜੀ ਮਿਹਰ ਭਰੀ ਨਿੱਘੀ ਨਿਗਾਹ ਸਾਡੇ ਸਾਰਿਆਂ ਤੇ ਬਣੀ ਰਹੇ। ਔਰ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਰੀ ਹੀ ਸੀਤਾਸਰ ਦੀ ਜਿਹੜੀ ਕਮੇਟੀ ਹੈ, ਵਿੱਚ ਹੀ ਮੇਰੇ ਭਰਾ ਅਸ਼ੋਕ ਜੀ ਨੇ, ਪ੍ਰੇਮ ਜੀ, ਸੁਮੇਰ ਜੀ, ਸਾਰੇ ਹੀ ਕਮੇਟੀ ਦੇ ਜਿਹੜੇ ਸਾਡੇ ਭੈਣ ਭਰਾ ਹੈਗੇ ਆ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਕਿ ਆਈ ਸ਼ਿਵਰਾਤਰੀ ਤੇ ਸਾਨੂੰ ਇੱਥੇ ਦਰਸ਼ਨ ਪਾਉਣ ਦਾ, ਇੱਥੇ ਨਤਮਸਤਕ ਹੋਣ ਦਾ ਜਿਹੜਾ ਅਵਸਰ ਇਹਨਾਂ ਕਰਕੇ ਮਿਲਦਾ ਹੈ। ਇਹ ਸਾਡੇ ਨਾਲ ਸਾਨੂੰ ਇੰਨਾ ਪਿਆਰ ਬਖਸ਼ਦੇ ਨੇ, ਇੰਨਾ ਆਦਰ ਸਨਮਾਨ ਬਖਸ਼ਦੇ ਨੇ। ਸੋ ਮੈਂ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸੀਤਾਸਰ ਇੱਕ ਇਤਿਹਾਸਿਕ ਮੰਦਿਰ ਹੈ ਇਹਦੇ ਵਾਸਤੇ ਸਰਕਾਰ ਨੇ ਅੱਜ ਤੱਕ ਕੋਈ ਕਿਸੇ ਨੇ ਕੁਝ ਨਹੀਂ ਕੀਤਾ।
ਜੀ। ਬਿਲਕੁਲ ਜੀ।
ਉਹਦੇ ਵਾਸਤੇ ਤੁਸੀਂ ਕੀ?
ਇਸ ਵਾਸਤੇ ਮੇਰੀ ਲੰਮੇ ਸਮੇਂ ਤੋਂ, ਜਦੋਂ ਪਹਿਲਾਂ ਸਾਡੀ ਸਰਕਾਰ ਵੀ ਸੀਗੀ, ਉਸ ਵਿੱਚ ਵੀ, ਕਿਉਂਕਿ ਤੁਹਾਨੂੰ ਇਹ ਸਰਕਾਰ ਇਸ ਦੇ ਲਈ ਕੁਛ ਜੇ ਕਰਨਾ ਵੀ ਚਾਹਵੇ ਤਾਂ ਇਸ ਦਾ ਜਿਹੜਾ ਇੱਕ ਲੰਮੇ ਸਮੇਂ ਤੋਂ ਇੱਕ ਜਿਹਨੂੰ ਕਹਿ ਲੈਂਦੇ ਇੱਕ ਛੋਟੀ ਜਿਹੀ ਇੱਕ ਅੜਚਨ ਜਿਹੜੀ ਇਹਦੇ ਵਿੱਚ ਆ ਰਹੀ ਹੈ, ਇੱਕ ਸਮਾਜਿਕ ਤੌਰ ਤੇ ਜਿਹੜੀ ਇਹਦੇ 'ਚ ਇੱਕ ਛੋਟਾ ਜਿਹਾ ਵਿਵਾਦ ਹੈ, ਉਸ ਨੂੰ ਮੈਨੂੰ ਲੱਗਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਉਸ ਨੂੰ ਆਪਾਂ ਨੂੰ ਬੈਠ ਕੇ ਉਸ ਦਾ ਕੋਈ ਹੱਲ ਭਾਈਚਾਰਕ ਤੌਰ ਤੇ, ਸ਼ਹਿਰ ਦੇ ਤੌਰ ਤੇ ਸਾਨੂੰ ਉਹਦਾ ਕਰਨਾ ਚਾਹੀਦਾ ਹੈ। ਔਰ ਉਸ ਦਾ ਜਦੋਂ ਹੱਲ ਹੋਊਗਾ, ਉਸ ਤੋਂ ਬਾਅਦ ਸਰਕਾਰਾਂ ਤਾਂ ਚਾਹੁੰਦੀਆਂ, ਜਿੰਨੀ ਇਹ ਇਤਿਹਾਸਿਕ ਜਗ੍ਹਾ ਹੈ, ਸੀਤਾ ਮਾਤਾ ਜੀ ਦੀ ਚਰਨ ਛੋਹ ਇਸ ਧਰਤੀ ਨੂੰ ਪ੍ਰਾਪਤ ਹੈ, ਤੇ ਇਹਨੂੰ ਤਾਂ ਅਸੀਂ ਵਰਲਡ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਇਹਨੂੰ ਡਿਵੈਲਪ ਸਾਨੂੰ ਕਰਨਾ ਚਾਹੀਦਾ ਹੈ। ਔਰ ਸਾਡੀ ਸਰਕਾਰ ਇਸ ਨੂੰ ਕਰੇਗੀ ਵੀ, ਜਿੱਦਾਂ ਬਾਕੀ ਧਾਮ, ਬਾਕੀ ਥਾਵਾਂ ਕੀਤੀਆਂ ਗਈਆਂ, ਤਾਂ ਇੱਥੇ ਵੀ ਜ਼ਰੂਰ ਸਰਕਾਰ ਇਹਨੂੰ ਡਿਵੈਲਪ ਕਰਨਾ ਚਾਹੇਗੀ। ਬਟ ਪਹਿਲਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣੀ, ਸਾਡੀ ਇੱਕ ਨੈਤਿਕ ਜਿਹੜਾ ਫਰਜ਼ ਬਣਦਾ ਕਿ ਅਸੀਂ ਉਸ ਸ਼ਹਿਰੀ ਲੈਵਲ ਤੇ, ਸ਼ਹਿਰ ਦੇ ਲੈਵਲ ਤੇ, ਸਮਾਜਿਕ ਲੈਵਲ ਤੇ ਪਹਿਲਾਂ ਉਸ ਜਿਹੜੀ ਇੱਕ ਛੋਟੀ ਜਿਹੀ ਅੜਚਨ ਹੈ, ਉਸ ਨੂੰ ਪਹਿਲਾਂ ਹੱਲ ਕਰੀਏ, ਬੈਠ ਕੇ ਹੱਲ ਕਰੀਏ।
ਉਹ ਹੱਲ ਇੱਕ ਪਾਰਟੀ ਤੁਹਾਡੀ ਹਾਈ ਲੈਵਲ ਦੀ ਪਾਰਟੀ ਹੈ ਬੀਜੇਪੀ।
ਜੀ।
ਉਹਦੇ 'ਚ ਤੁਸੀਂ ਆਵਾਜ਼ ਬੁਲੰਦ ਕਰੋ sunam ਦੀ।
ਨਹੀਂ, ਬਿਲਕੁਲ।
ਔਰ ਸੀਤਾਸਰ ਦੀ।
ਮੈਂ ਇਸ ਦੀ ਆਵਾਜ਼ ਵੀ ਬੁਲੰਦ ਕਰੂੰਗੀ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਆਪਣੇ ਭਰਾਵਾਂ ਤੇ, ਆਪਣੇ ਮੋਹਤਬਰ ਆਗੂ ਦੋਨੋਂ ਪਾਸਿਆਂ ਤੇ ਕਿ ਉਹ ਜ਼ਰੂਰ ਕਿਸੇ ਇੱਕ ਠੋਸ ਇਹਦੇ ਹੱਲ ਤੇ, ਇਹਦੇ ਕਿਸੇ ਸਮਝੌਤੇ ਤੇ ਉਹ ਆਪਾਂ ਜ਼ਰੂਰ ਉਸ ਤੇ ਆਪਣਾ ਰਾਜ਼ੀਨਾਮਾ ਜਿਹੜਾ ਹੋਊਗਾ ਸਾਡਾ ਹੋਊਗਾ। ਔਰ ਮੈਂ ਦੋਨੋਂ ਪਾਸਿਆਂ ਵੱਲੋਂ ਇੱਕ ਇਸ ਸ਼ਹਿਰ ਦੀ ਧੀ ਹੋਣ ਦੇ ਨਾਤੇ ਔਰ ਇਹ ਜ਼ਰੂਰ ਆਪਣੇ ਵੱਲੋਂ ਮੈਂ ਇਹ ਕਹਿੰਦੀ ਹਾਂ ਕਿ ਅਸੀਂ ਇਸ ਦਾ ਜ਼ਰੂਰ ਕੋਈ ਜਿਹੜਾ ਜੇ ਚਾਹੀਏ ਤਾਂ ਬੜਾ ਵਧੀਆ ਹੱਲ ਕਰ ਸਕਦੇ ਹਾਂ ਸਾਰਿਆਂ ਵਾਸਤੇ।
ਤਿਲਕ ਲਗਾਓ ਤੇ ਔਂਤੀਆਂ ਪਾਓ। ਆ ਜਾਓ ਭਾਈ। ਓਮ ਨਮः ਸ਼ਿਵਾਯ ਸਵਾਹਾ। ਓਮ ਨਮः ਸ਼ਿਵਾਯ ਸਵਾਹਾ।
10 ਰੁਪਏ ਗੁਪਤ ਦਾਨ।
ਓਮ ਨਮः ਸ਼ਿਵਾਯ ਸਵਾਹਾ। ਓਮ ਨਮः ਸ਼ਿਵਾਯ ਸਵਾਹਾ। ਓਮ ਨਮः ਸ਼ਿਵਾਯ ਸਵਾਹਾ। ਓਮ।
ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਇੱਥੇ ਆਉਣ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ ਔਰ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਦੀ ਪਹੁੰਚ ਬਹੁਤ ਉੱਪਰ ਤੱਕ ਹੈ। ਇਹ ਸੀਤਾਸਰ ਦਾ ਮਸਲਾ ਬੜੀ ਜਲਦੀ ਹੀ ਆਪਣੀ ਸੂਝ-ਬੂਝ ਨਾਲ ਨਿਬੇੜਨਗੇ। ਕੁਝ ਲੋਕਾਂ ਨੂੰ ਸੀਤਾਸਰ ਦੇ ਰਿਕਾਰਡ ਸੰਬੰਧੀ ਕੁਝ ਜ਼ਿਆਦਾ ਨਹੀਂ ਪਤਾ ਹੈ। ਮੈਂ ਇਸ ਲਈ ਦੱਸ ਦੇਣਾ ਚਾਹੁੰਦਾ ਕਿ ਫਰੋਮ the very beginning, ਜਦੋਂ ਦਾ ਰੈਵਨਿਊ ਰਿਕਾਰਡ ਬਣਿਆ ਹੈ, ਉਦੋਂ ਦਾ ਇੱਥੇ ਤਲਾਬ ਸੀਤਾਸਰ ਲਿਖਿਆ ਹੋਇਆ ਹੈ। ਸਭ ਤੋਂ 1945 ਦੀ ਜਿਹੜੀ ਸਭ ਤੋਂ ਪਹਿਲੀ ਜਮਾਬੰਦੀ ਹੋਈ ਸੀ, ਇਹਦਾ ਕਿੱਲਾ ਨੰਬਰ ਸੀ 814/1, 83 ਵਿੱਘੇ 10 ਵਿਸਵੇ। 1965 ਜਦੋਂ ਕੰਸੋਲੀਡੇਸ਼ਨ ਹੋਈ, ਸਾਡਾ ਉਹ ਕਿੱਲਾ ਨੰਬਰ ਖਤਮ ਕਰਕੇ ਟੋਟਲ ਸ਼ਹਿਰ ਦੇ ਇੱਕ ਕਿੱਲਾ ਨੰਬਰ ਬਣਾਤਾ 814, ਤੇ ਸਾਡਾ ਏਰੀਆ ਵੀ ਉਹਦੇ ਵਿੱਚ ਮਰਜ ਕਰਤਾ। ਅਸੀਂ as per Act, Section 42 of Consolidation Act, ਅਸੀਂ Director of Land Revenue Punjab ਨੂੰ ਐਪਲੀਕੇਸ਼ਨ ਦਿੱਤੀ ਕਿ ਸਾਡਾ ਕਿੱਲਾ ਨੰਬਰ ਵੀ ਸੈਪਰੇਟ ਕੀਤਾ ਜਾਵੇ ਔਰ ਸਾਡਾ ਰੈਵਨਿਊ ਜਿਹੜਾ ਰਿਕਾਰਡ ਹੈ, ਐਜ਼ ਪਰ ਰਿਕਾਰਡ, ਉਹ ਵੀ ਸਾਡਾ ਸੈਪਰੇਟ ਕੀਤਾ ਜਾਵੇ। ਉਹਨਾਂ ਨੇ ਉਸ ਤੋਂ ਬਾਅਦ ਉਹ ਡੀਆਰਓ ਮਾਰਕ ਕਰਤਾ। ਡੀਆਰਓ ਨੇ ਪੂਰੀ ਸਾਰੀ ਸਟੱਡੀ ਕਰਕੇ ਇਹਦੀ ਫੀਲਡ ਬੁੱਕ ਵਗੈਰਾ ਤੋਂ ਦੁਬਾਰੇ ਬਣਵਾਈ ਤੇ ਉਹਨਾਂ ਨੇ ਦੇਖਿਆ ਵੀ ਸਾਡੇ ਗੱਲਾਂ 'ਚ ਤੱਥ ਹੈਗਾ। ਉਹਨਾਂ ਨੇ ਸਾਡਾ ਕਿੱਲਾ ਨੰਬਰ ਵੀ ਸੈੱਟ ਅਲੱਗ ਕਰਤਾ 181 ਦਾ 1/2 ਤੋਂ ਔਰ ਸਾਡਾ ਰਕਬਾ ਵੀ ਅਲੱਗ ਕਰਤਾ। ਅਸੀਂ ਟਾਈਟਲ ਕੋਈ ਨਹੀਂ ਚੇਂਜ ਕਰਾਇਆ, ਟਾਈਟਲ ਉਹੀ ਹੈ, ਆਬਾਦੀ ਦੇਹ। ਨੇਚਰ ਆਫ ਲੈਂਡ ਕੀ ਹੈ? ਤਲਾਬ ਸੀਤਾਸਰ। As per Act, you cannot change the nature of ਆਬਾਦੀ ਦੇਹ। You cannot sell it, mortgage it, transfer it. You even cannot change the nature of ਆਬਾਦੀ ਦੇਹ। But as per record, there has been written that it is Talab Sitasar since long ago from the formation of a revenue record. Then the other party filed an appeal against the orders of Director of Land Revenue, which was dismissed. Then again they filed the Case in Punjab and Haryana Court in 2021, which is still pending there, and status quo is maintained. As per record, they have no any right to intervene in the property of this, but they are fully authorized to come worship as per the norms of Hindu temple. We never ignore any person. We always respect every person. Moreover, you will glad to know that our former presidents are always Kamboj. Always, we never intervene. Every caste of person is here. Maybe Kamboj, maybe Brahman, maybe Khatri, maybe Shudra, maybe any. The list is on the, you know, on air. So I request Madam Dam Bajwa ji, please take it seriously. ਜਿਸ ਤਰ੍ਹਾਂ ਇਹਨਾਂ ਸੁਨਾਮ ਦੇ ਹੋਰ ਬਹੁਤ ਵੱਡੇ ਵੱਡੇ ਕੰਮ ਕਰਾਏ ਨੇ, ਜਦੋਂ ਮੈਂ ਇਹਨਾਂ ਦੀ ਕਵਰੇਜ ਕਰਨ ਲਈ ਜਾਂਦਾ ਸੀ, ਬਹੁਤ ਪੁਰਾਣੇ ਜਿਹੜੇ ਰਿਕਮੈਂਡ ਹੋਏ ਹੋਏ ਕੰਮ ਨੇ, ਇਹਨਾਂ ਨੇ ਆਪਣੇ ਬੜੇ ਐਫਰਟਸ ਨਾਲ ਕੈਪਟਨ ਸਾਹਿਬ ਤੋਂ ਕਰਵਾਏ ਨੇ। ਇਹ ਕੰਮ ਨੂੰ ਵੀ ਇੱਕ ਅੱਗੇ ਹੋ ਕੇ ਕਰਵਾਇਆ ਜਾਵੇ ਤਾਂ ਕਿ ਯੁਗਾ ਯੁਗਾ ਤੱਕ ਲੋਕ ਇਹਨਾਂ ਨੂੰ ਯਾਦ ਰੱਖਣ। ਮੇਰੇ ਤਾਂ ਦੋਸਤ ਦੇ ਨੂੰਹ ਵੀ ਨੇ, ਭਤੀਜੀ ਵੀ ਨੇ ਮੇਰੇ ਬਾਜਵਾ ਸਾਹਿਬ, ਅਸੀਂ ਇਕੱਠੇ ਪੜ੍ਹਿਆ ਕਰਦੇ ਸੀ 82 ਦੇ ਸੰਗਰੂਰ। ਠੀਕ ਹੈ ਜੀ, ਮੈਂ ਤਾਂ ਰਿਕੁਐਸਟ ਹੀ ਕਰ ਸਕਦਾ ਬੀਇੰਗ ਅ ਪ੍ਰੈਜ਼ੀਡੈਂਟ ਜਾਂ ਆਪਣੀ ਸੁਸਾਇਟੀ ਵੱਲੋਂ ਜਾਂ ਕਮੇਟੀ ਵੱਲੋਂ।
ਮੈਂ ਬਿਲਕੁਲ ਜੀ, ਅਸੀਂ ਚਾਹਾਂਗੇ ਕਿ ਇਹਦਾ ਬਿਲਕੁਲ ਇੱਕ ਸੋਚੇ ਸਮਝੇ ਔਰ ਸੁਚੱਜੇ ਢੰਗ ਨਾਲ ਇਹਦਾ ਹੱਲ ਕੀਤਾ ਜਾਏ ਔਰ ਅਸੀਂ ਮੂਹਰੇ ਲੱਗਾਂਗੇ।
ਬੜੀ ਮਿਹਰਬਾਨੀ ਮੈਡਮ ਤੁਹਾਡੀ, ਔਰ ਇਹ ਕੰਮ ਬੜੀ ਜਲਦੀ ਪੂਰ ਚੜ੍ਹ ਜੂਗਾ ਜੀ। ਦੋਨੇ ਪਾਰਟੀ ਨੂੰ ਬੁਲਾਇਆ ਜਾਵੇ।
ਸ਼ਹਿਰ ਵਾਸਤੇ ਔਰ ਸਾਡੇ ਇਲਾਕੇ ਵਾਸਤੇ ਵੀ ਇਹ ਬਹੁਤ ਵੱਡਾ